ਪੰਜਾਬੀ ਫਿਲਮ ਗੋਡੇ ਗੋਡੇ ਚਾਅ ਨੇ ਜਿੱਤਿਆ ਹੈ 71ਵਾਂ ਰਾਸ਼ਟਰੀ ਫਿਲਮ ਪੁਰਸਕਾਰ। SonamBajwa Tania ਦੀ ਜੋੜੀ ਨੇ ਜਿੱਤਿਆ ਹੈ ਦਰਸ਼ਕਾਂ ਦਾ ਦਿਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ PunjabiCinema ਦੀ ਸੁਪਰ ਹਿੱਟ ਫਿਲਮ ਗੋਡੇ ਗੋਡੇ ਚਾਅ ਨੇ 71ਵੇਂ ਰਾਸ਼ਟਰੀ ਫਿਲਮ ਪੁਰਸਕਾਰਾਂ ਦੇ ਵਿੱਚ ਸਰਵੋੱਤਮ ਪੰਜਾਬੀ ਫਿਲਮ ਦਾ ਅਵਾਰਡ ਹਾਸਲ ਕੀਤਾ ਹੈ। ਇਸ ਫਿਲਮ ਦਾ ਨਿਰਦੇਸ਼ਨ ਨੈਸ਼ਨਲ ਅਵਾਰਡ ਜੇਤੂ ਨਿਰਦੇਸ਼ਕ VijayKumarArora ਨੇ ਕੀਤਾ, ਜਿਨ੍ਹਾਂ ਨੂੰ ਪਹਿਲਾਂ ਹਰਜੀਤਾ 2018 ਅਤੇ ਕਲੀ ਜੋਟਾ ਵਰਗੀਆਂ ਸਫਲ ਫਿਲਮਾਂ ਦੇ ਲਈ ਵੀ ਜਾਣਿਆ ਜਾਂਦਾ ਹੈ। ਫਿਲਮ ਦੀ ਕਹਾਣੀ PunjabiCinema ਦੇ ਪ੍ਰਸਿੱਧ ਲੇਖਕ JagdeepSidhu ਨੇ ਲਿਖੀ ਹੈ, ਜਿਨ੍ਹਾਂ ਨੇ ਕਿਸਮਤ 2 ਅਤੇ ਹੋਰ ਸਫਲ ਫਿਲਮਾਂ ਦੇ ਨਾਲ ਆਪਣੀ ਪਛਾਣ ਬਣਾਈ ਹੈ। GoddayGoddayChaa ਫਿਲਮ 26 ਮਈ 2023 ਨੂੰ ਜੀ ਸਟੂਡੀਓਜ਼ ਅਤੇ VH entertainment ਦੇ ਬੈਨਰ ਹੇਠ ਰਿਲੀਜ਼ ਹੋਈ ਸੀ ਤੇ ਫਿਲਮ ਗੋਡੇ ਗੋਡੇ ਚਾਅ ਦੇ ਵਿੱਚ SonamBajwa, Tania, ਗੀਤਾ ਬਿੰਦਰਖੀਆ ਅਤੇ ਗੁਰਜੱਜ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਏ, ਜਦਕਿ ਨਿਰਮਲ ਰਿਸ਼ੀ, ਰੁਪਿੰਦਰ ਰੂਬੀ, ਸਰਦਾਰ ਸੂਹੀ ਅਤੇ ਗੁਰਪ੍ਰੀਤ ਭੰਗੂ ਵਰਗੇ ਸੀਨੀਅਰ ਕਲਾਕਾਰਾਂ ਨੇ ਸਹਿਯੋਗੀ ਭੂਮਿਕਾਵਾਂ ਨਿਭਾਈਆਂ। ਤੇ ਇਹ ਫਿਲਮ 1980 ਅਤੇ 1990 ਦੇ ਪੰਜਾਬ ਦੇ ਪਿਛੋਕੜ ਦੇ ਉੱਤੇ ਆਧਾਰਿਤ ਹੈ, ਜਦੋਂ ਔਰਤਾਂ ਨੂੰ ਵਿਆਹ ਦੀਆਂ ਬਰਾਤਾਂ ਦੇ ਵਿੱਚ ਜਾਣ ਅਤੇ ਲਾੜੇ ਦੀ ਮਾਂ ਨੂੰ ਫੇਰਿਆਂ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਨਹੀਂ ਹੁੰਦੀ ਸੀ। ਫਿਲਮ ਦੀ ਮੁੱਖ ਪਾਤਰ ਰਾਣੀ, ਜੋ ਕਿ SonamBajwa ਹੈ, ਇਸ ਪੁਰਾਣੀ ਪ੍ਰਥਾ ਨੂੰ ਤੋੜਨ ਦਾ ਬੀੜਾ ਚੁੱਕਦੀ ਹੈ ਤੇ ਉਹ ਆਪਣੇ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕਰਕੇ ਬਰਾਤ ਦੇ ਵਿੱਚ ਸ਼ਾਮਲ ਹੋਣ ਦੀ ਇੱਕ ਮੁਹਿੰਮ ਸ਼ੁਰੂ ਕਰਦੀ ਹੈ। ਇਸ ਮੁਹਿੰਮ ਦੇ ਵਿੱਚ ਉਸ ਦੀ ਛੋਟੀ ਭੈਣ ਨਿੱਕੋ, ਜੋ ਕਿ Tania ਹੈ, ਅਤੇ ਹੋਰ ਔਰਤਾਂ ਉਸ ਦਾ ਸਾਥ ਦਿੰਦੀਆਂ ਨੇ। ਤਾਂ ਫਿਲਮ ਪੁਰਖ ਪ੍ਰਧਾਨ ਸਮਾਜ ਦੇ ਵਿਰੁੱਧ ਔਰਤ ਸ਼ਕਤੀਕਰਨ ਦੀ ਗੱਲ ਕਰਦੀ ਹੈ, ਜਿਸ ਨੂੰ ਹਾਸੇ ਮਜ਼ਾਕ ਅਤੇ ਪੰਜਾਬੀ ਸੱਭਿਆਚਾਰ ਦੇ ਰੰਗਾਂ ਦੇ ਨਾਲ ਪੇਸ਼ ਕੀਤਾ ਗਿਆ ਹੈ। ਫਿਲਮ ਗੋਡੇ ਗੋਡੇ ਚਾਅ ਨੂੰ ਇੱਕ ਪਰਿਵਾਰਕ ਮਨੋਰੰਜਕ ਫਿਲਮ ਵਜੋਂ ਪੇਸ਼ ਕੀਤਾ ਗਿਆ ਹੈ, ਜੋ ਔਰਤ ਸ਼ਕਤੀਕਰਨ ਦੇ ਸੁਨੇਹੇ ਨੂੰ ਮਨੋਰੰਜਨ ਦੇ ਨਾਲ ਜੋੜਦੀ ਹੈ। SonamBajwa ਅਤੇ Tania ਦੀ ਜੋੜੀ, ਜਿਨ੍ਹਾਂ ਨੇ ਪਹਿਲਾਂ ਗੁੱਡੀਆਂ ਪਟੋਲੇ 2019 ਦੇ ਵਿੱਚ ਸਫਲਤਾ ਹਾਸਲ ਕੀਤੀ ਸੀ, ਉਸ ਨੇ ਇਸ ਫਿਲਮ ਦੇ ਵਿੱਚ ਵੀ ਦਰਸ਼ਕਾਂ ਦਾ ਦਿਲ ਜਿੱਤਿਆ ਹੈ। ਫਿਲਮ ਦੇ ਗੀਤ, ਜੋ ਕਿ ਟਿਪਸ ਪੰਜਾਬੀ ਦੇ ਬੈਨਰ ਹੇਠ ਰਿਲੀਜ਼ ਕੀਤੇ ਗਏ, ਵਿਆਹ ਦੇ ਜੋਸ਼ੀਲੇ ਮਾਹੌਲ ਨੂੰ ਦਰਸਾਉਂਦੇ ਨੇ। VijayKumarArora, ਜਿਨ੍ਹਾਂ ਨੇ ਹਰਜੀਤਾ ਦੇ ਲਈ 66ਵੇਂ ਰਾਸ਼ਟਰੀ ਫਿਲਮ ਪੁਰਸਕਾਰ ਦੇ ਵਿੱਚ ਸਰਵੋੱਤਮ ਪੰਜਾਬੀ ਫਿਲਮ ਦਾ ਅਵਾਰਡ ਵੀ ਜਿੱਤਿਆ ਸੀ, ਤੇ ਉਹਨਾਂ ਨੇ ਹੁਣ ਗੋਡੇ ਗੋਡੇ ਚਾਅ ਦੇ ਨਾਲ ਆਪਣੀ ਪ੍ਰਤਿਭਾ ਨੂੰ ਇੱਕ ਵਾਰ ਫਿਰ ਤੋਂ ਸਾਬਤ ਕੀਤਾ ਹੈ। ਤੇ ਇਸ ਤੋਂ ਇਲਾਵਾ ਉਹਨਾਂ ਦੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਬਾਲੀਵੁੱਡ ਫਿਲਮ ਸਨ ਆਫ ਸਰਦਾਰ 2 ਨੇ ਵੀ ਸੁਰਖੀਆਂ ਬਟੋਰੀਆਂ ਨੇ। JagdeepSidhu ਦੀ ਕਹਾਣੀ ਨੇ ਫਿਲਮ ਨੂੰ ਇੱਕ ਮਜ਼ਬੂਤ ਸਮਾਜਿਕ ਸੁਨੇਹੇ ਦੇ ਨਾਲ ਮਨੋਰੰਜਕ ਬਣਾਇਆ ਹੈ, ਜਿਸ ਨੇ ਦਰਸ਼ਕਾਂ ਨੂੰ ਸੋਚਣ ਦੇ ਲਈ ਮਜਬੂਰ ਕੀਤਾ ਹੈ। ਫਿਲਮ ਨੂੰ ਸਮੀਖਿਆ ਅਤੇ ਦਰਸ਼ਕਾਂ ਨੇ ਸਰਾਹਿਆ ਹੈ, ਜਿਸ ਦੇ ਵਿੱਚ SonamBajwa ਦੀ ਅਦਾਕਾਰੀ ਨੂੰ ਵਿਸ਼ੇਸ਼ ਤੌਰ ਦੇ ਉੱਤੇ ਵਧਾਇਆ ਗਿਆ ਹੈ। ਨਿਰਮਲ ਰਿਸ਼ੀ ਦੀ ਭੂਮਿਕਾ ਨੇ ਵੀ ਹਾਸੇ ਦੇ ਪਲ ਪੈਦਾ ਕੀਤੇ ਨੇ, ਜਦਕਿ Tania ਦੇ ਕਿਰਦਾਰ ਨੇ ਫਿਲਮ ਨੂੰ ਹੋਰ ਰੰਗੀਨ ਬਣਾਇਆ। ਜੀ ਸਟੂਡੀਓਜ਼ ਦੇ ਸੀਈਓ ਸ਼ਾਰਿਕ ਪਟੇਲ ਨੇ ਕਿਹਾ ਹੈ ਵੀ ਇਹ ਫਿਲਮ ਔਰਤ ਸ਼ਕਤੀਕਰਨ ਦੀ ਗੱਲ ਨੂੰ ਮਨੋਰੰਜਕ ਅੰਦਾਜ਼ ਦੇ ਵਿੱਚ ਪੇਸ਼ ਕਰਦੀ ਹੈ, ਜੋ ਦਰਸ਼ਕਾਂ ਨੂੰ ਮੁਸਕਰਾਹਟ ਦੇ ਨਾਲ ਸੁਨੇਹਾ ਵੀ ਦਿੰਦੀ ਹੈ।
ਸੋ ਜੀ, ਹੁਣ ਫਿਲਮ ਗੋਡੇ ਗੋਡੇ ਚਾਅ ਨੇ ਨਾ ਸਿਰਫ PunjabiCinema ਦੀ ਸਮਾਜਿਕ ਸੋਚ ਨੂੰ ਉਜਾਗਰ ਕੀਤਾ ਹੈ, ਸਗੋਂ ਰਾਸ਼ਟਰੀ ਪੁਰਸਕਾਰ ਜਿੱਤ ਕੇ ਪੰਜਾਬੀ ਫਿਲਮ ਇੰਡਸਟਰੀ ਦਾ ਮਾਣ ਵੀ ਵਧਾਇਆ ਹੈ। SonamBajwa, Tania ਅਤੇ ਪੂਰੀ ਟੀਮ ਦੀ ਸਖਤ ਮਿਹਨਤ ਅਤੇ VijayKumarArora ਦੇ ਨਿਰਦੇਸ਼ਕ ਨੇ ਇਸ ਫਿਲਮ ਨੂੰ ਇੱਕ ਯਾਦਗਾਰ ਅਨੁਭਵ ਵੀ ਬਣਾਇਆ ਹੈ। ਸੋ ਤੁਸੀਂ ਵੀ ਵਧਾਈਆਂ ਦਿਓ ਇਸ ਫਿਲਮ ਨੂੰ, ਭਾਈ ਫਿਲਮ ਅਵਾਰਡ ਜਿੱਤ ਕੇ ਆਈ ਹੈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।